ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਸਾਰੇ? ਤੇ ਅੱਜ ਆਪਣੇ ਮੱਝ ਦੇ ਹੋਈ ਆ ਕੁੜੀ, ਠੀਕ ਹੈ। ਮੈਨੂੰ ਹਾਸੀ ਆ ਜਾਂਦੀ ਹੈ। ਤੇ ਅੱਜ ਆਪਣੇ ਹੋ ਗਈ ਮੱਝ ਦੇ ਕੁੜੀ, ਠੀਕ ਹੈ। ਤੇ ਫੋਟੋ ਫੋਟੋ ਤਾਂ ਨਹੀਂ ਆਪਾਂ ਦਿਖਾਉਂਦੇ, ਨਾ ਵੀਡੀਓ ਪਾਈਏ, ਦੱਸ ਦਿੰਦੇ ਤੁਹਾਨੂੰ। ਤੇ ਠੀਕ ਆ, ਤੇ ਉਸ ਤੋਂ ਬਾਅਦ ਆਪਾਂ ਕਰਨ ਲੱਗੇ ਆ ਦੋ ਗਰਡੀਆਂ ਕੱਪੜੇ ਦੀਆਂ। ਜਿੰਨਾ ਜਵਾਕਾਂ ਕੋਲੇ ਨਹੀਂ ਹੁੰਦੇ ਕਿ ਕੱਪੜੇ ਪਾਉਣ ਨੂੰ, ਉਹ ਆਪਾਂ ਕੱਢ ਦਿੰਦੇ ਨੇ। ਹਜੇ ਹੋਰ ਵੀ ਅਗਲੇ ਸਾਲ ਕੱਢ ਦਾਂਗੇ ਜਦੋਂ ਫੇਰ ਆਉਣਗੇ, 2-3 ਸਾਲ ਹੋ ਗਏ ਜਾਂਦੇ। ਤੇ ਇਹ ਉਹਨਾਂ ਨੂੰ ਆਪਾਂ ਫੜਾ ਦਾਂਗੇ। ਤੇ ਆਏ ਆ ਬਾਹਰ ਇੱਥੇ ਸੜਕ 'ਤੇ, ਆਉਣਗੇ ਇੱਥੇ ਤੇ ਫੜਾ ਦਾਂਗੇ, ਠੀਕ ਹੈ। ਕੋਈ ਨਹੀਂ ਹੁੰਦਾ, ਕਿਸੇ ਜਵਾਕ ਦੇ ਪੈ ਗਏ ਕੱਪੜੇ ਦੇ ਕਿਸੇ ਦੇ, ਸਾਰੇ ਕੱਪੜੇ ਹੀ ਆ, ਵਿੱਚ ਬੁੜੀਆਂ ਵਾਲੇ ਆ, ਵਿੱਚ ਜਵਾਕਾਂ ਦੇ, ਵਿੱਚ ਵੱਡਿਆਂ ਦੇ ਆ। ਦੋ ਬੈਗ ਆ, ਇੱਕ ਬੈਗ ਭਰਤਾ, ਇੱਕ ਗਰਡੀ, ਠੀਕ ਹੈ। ਤੇ ਬਾਕੀ ਕੀ ਕੀ ਕਹਿੰਦੇ ਆ, ਇੱਕ ਤਾਂ ਮਤਲਬ ਕੋਈ ਦਿਮਾਗ 'ਚ ਗੱਲ ਹੀ ਨਹੀਂ ਆਉਂਦੀ ਗੀ। ਤੇ ਬਾਕੀ ਚੱਲੇ ਆ ਹੁਣ, ਠੰਡ ਬਹੁਤ ਹੈ, ਇੱਕ ਹੱਥ ਠਰੀ ਜਾਂਦੇ ਅੱਜ ਪੂਰੇ। ਬਸ ਮੈਂ ਤਾਂ ਆਇਆ ਕਿ ਨਹੀਂ। ਤੇ ਨੀਰਾ ਵੱਢਣ ਵੀ ਜਾਣਾ, ਔਖਾ ਲੱਗੀ ਜਾਂਦਾ ਵਾ, ਠੰਡਾ ਜੇ ਕੰਮ ਹੈ ਨਾ, ਸਰੀਰ ਗਰਮ ਹੋ ਗਿਆ ਨਾ ਜਦੋਂ, ਫਿਰ ਨਹੀਂ ਪਤਾ ਲੱਗਣਾ। ਤੇ ਚੱਲੇ ਆ, ਤੇ ਮੱਝ ਦੀ ਜੇਰ ਵੀ ਸੁੱਟਣੀ ਆ, ਅੱਧੀ ਜੇਰ ਵੀ ਸੁੱਟਣੀ ਆ, ਗੋਹਾ ਵੀ ਲਾਹੁਣ ਵਾਲਾ ਪਿਆ। ਫੇਰ ਕਿਤੇ ਆ ਕੇ ਨੀਰਾ ਪੱਠਾ ਵੱਢੀ ਤਾਂ ਪਹਿਲਾਂ ਇਹੋ ਜਿਹੇ ਕੰਮ ਕਰਨੇ ਪੈਂਦੇ, ਠੀਕ ਆ। ਤੇ ਬਾਅਦ ਆ ਗਿਆ ਸਾਡਾ ਬਾਪੂ। ਬਣ ਗਈ ਵੀਡੀਓ, ਹੱਸੀ ਜਾਂਦਾ। ਹੈ ਨਹੀਂ ਮੇਰੇ ਕੋਲ। ਤੇ ਮਿੱਤਰੋ, ਫਰੰਟ ਕੈਮਰਾ ਕਰਦੇ ਆ ਹੁਣ ਤੁਹਾਨੂੰ, ਚੱਲਦੇ ਆ ਆਪਾਂ ਬਾਹਰ ਨੂੰ, ਬਾਹਰ ਜਾ ਕੇ ਚੱਲੇ ਆ ਘਰੇ ਯਾਰ, ਫਿਰ ਕੰਮ ਕਰਦੇ ਆ ਉੱਧਰ ਤੇ ਦੇਖਦੇ ਆ ਉੱਧਰ ਚੱਲਦੇ ਆ, ਆਜੋ। ਆਪਾਂ ਆ ਗਏ ਆ ਮਿੱਤਰੋ ਕਮਰੇ 'ਚ, ਠੀਕ ਆ। ਠੰਡ ਬਹੁਤ ਹੈ, ਠੰਡ ਬਹੁਤ ਹੈ, ਠੰਡ ਹੈਗੀ ਆ ਵਾਧੂ। ਪੱਠੇ ਵੀ ਲੈਣ ਜਾਣੇ ਆ ਤੇ ਉਸ ਤੋਂ ਪਹਿਲਾਂ ਤੁਹਾਨੂੰ ਆਪਾਂ ਅੱਜ ਦਰਸ਼ਨ ਕਰਾ ਦਈਏ। ਖੁਰਕ ਹੋਈ ਜਾਂਦੀ ਹੈ ਢੂਹੀ 'ਚ। ਚੌੜ ਕਰਨੀ ਹੈ ਫੁੱਲ ਪੂਰੀ, ਠੀਕ ਆ। ਆਪਾਂ ਤੇ ਆਪਾਂ ਤੁਹਾਨੂੰ ਮੁੰਡੇ ਦੇ ਦਰਸ਼ਨ ਕਰਾਉਣੇ ਆ, ਠੀਕ ਆ।
ਤੇ ਦਿਖਾਉਂਦੇ ਹਾਂ ਕਿੱਦਾਂ ਚੱਲਦਾ ਕਿੱਦਾਂ ਨਹੀਂ। ਆ ਜਾਓ ਫਿਰ ਤੁਹਾਨੂੰ ਦਿਖਾਈ। ਇਹ ਪਿਆ ਆਪਣਾ ਮੋਬਾਇਲ, ਠੀਕ ਹੈ। ਤੇ ਇਹਨੂੰ ਚਲਾਉਣ ਦੀ ਕੋਸ਼ਿਸ਼ ਕਰਨੀ ਆ ਆਪਾਂ ਵੀ ਇਹ ਚੱਲੂ ਕਿਵੇਂ, ਆਪਾਂ ਕਿਵੇਂ ਟਾਈਮ ਟਪਾਇਆ ਜਦੋਂ ਆਪਣੇ ਕੋਲ ਇਹ ਮੋਬਾਇਲ ਸੀਗਾ, ਕਿਉਂਕਿ ਚੈਨਲ ਆਪਾਂ ਇਸੇ 'ਤੇ ਸ਼ੁਰੂ ਕੀਤੇ ਆ, ਠੀਕ ਹੈ। ਇਸੇ 'ਤੇ ਪਹਿਲੀ ਵੀਡੀਓ ਪਾਈ ਸੀ ਚੈਨਲਾਂ 'ਤੇ। ਤੇ ਹੁਣ ਦੇਖੋ ਇਹਨੂੰ ਸਟਾਰਟ ਕਰਦਾ ਕਿਵੇਂ ਹੋਊਗਾ। ਇੱਧਰ ਦੇਖ ਲਓ, ਲੈ ਹੋ ਗਿਆ। ਫਿਰ ਦੂਜੀ ਵਾਰ ਨੱਪਦੇ ਹੋ ਗਿਆ, ਨਹੀਂ ਹੋਇਆ। ਆਵੇ ਬਟਨ ਇਹਦੇ ਉਹੀ ਹੈ, ਦੇਖੋ ਤੀਜੀ ਵਾਰ ਨੱਪਦੇ ਹਾਂ, ਹੋਇਆ ਸਟਾਰਟ? ਨਹੀਂ ਹੋਇਆ, ਕੁਛ ਨਹੀਂ ਹੋਇਆ, ਠੀਕ ਹੈ। ਚੱਲਦਾ ਸਹੀ ਹੈ ਜਮਾਂ, ਚੱਲ ਪਿਆ ਨਹੀਂ। ਹੁਣ ਆਪਾਂ ਇਹਨੂੰ ਫੁੱਲ ਜ਼ੋਰ ਨਾਲ ਦੱਬਣਾ, ਠੀਕ ਹੈ। ਹੁਣ ਇਹਨੂੰ ਆਪਾਂ ਫੁੱਲ ਜ਼ੋਰ ਨਾਲ ਦੱਬ ਕੇ ਵੀ ਇੱਥੇ ਕੰਨੀ ਜੀ ਪੂਰਾ ਜ਼ੋਰ ਲਾ ਕੇ, ਪੂਰਾ ਜ਼ੋਰ ਲਾ ਕੇ ਵੀ ਨਹੀਂ ਚੱਲਦਾ ਕਈ ਵਾਰ ਤਾਂ ਇਹ। ਦੇਖ ਲਓ ਕੱਲ੍ਹ ਚੱਲ ਪਿਆ ਸੀ ਤੇ ਹੁਣ ਥੋੜ੍ਹਾ ਜਿਹਾ ਹਿਲਾ ਹਲੂ ਕੇ ਵੀ ਨਹੀਂ ਆ। ਆਹ ਚੱਲ ਪਿਆ, ਦੇਖੋ ਕਿੰਨੇ ਮਿੰਟ 'ਚ ਚੱਲਿਆ। ਇਸ ਤਰ੍ਹਾਂ ਚੱਲਦਾ ਸੀ। ਦੋ ਮਿਸ ਕਾਲਾਂ ਆਈਆਂ ਪਈਆਂ ਕੰਪਨੀ ਵਾਲਿਆਂ ਦੀਆਂ, ਉਹ ਫੇਰ ਬੰਦ ਹੋ ਗਿਆ। ਮਸਾਂ ਹੱਥ ਦੁਖਣ ਲੱਗ ਜਾਂਦਾ, ਵੇਖ ਚਿੱਬਾ ਆ ਗਿਆ ਨਾ ਹੱਥ, ਅੰਗੂਠਾ ਚਿੱਬਾ ਆ ਜਾਂਦਾ ਇੱਥੋਂ, ਐਂ ਦਾਗ ਪੈ ਜਾਂਦਾ, ਇੰਨਾ ਜ਼ੋਰ ਲਾ ਕੇ ਕਰਨਾ ਪੈਂਦਾ ਹੈ। ਚੱਲ ਪਾ ਯਾਰ ਭਰਾਵਾ, ਖੜ੍ਹ ਜਾਓ ਇੱਕ ਮਿੰਟ, ਇੱਥੋਂ ਹੱਥ ਦੁਖਣ ਲੱਗ ਗਿਆ, ਇੱਧਰਲਾ ਅੰਗੂਠਾ ਨਾ ਇਹਨਾਂ ਚਲਾ ਕੇ ਪੀਣੇ ਆ। ਚੱਲ ਹੀ ਨਹੀਂ ਰਿਹਾ, ਮਸਾਂ ਚਲਾਇਆ ਸੀ, ਚੱਲ ਪਿਆ, ਠੀਕ ਹੈ। ਪੈਟਰਨ ਜਿਹਾ ਇਸ ਤਰ੍ਹਾਂ ਦਾ ਜਿਹਾ ਸੀਗਾ ਇਹਦਾ ਕੋਈ ਆ, ਚੱਲ ਪਿਆ। ਤੇ ਮਸਾਂ ਚੱਲਦਾ ਰੋ ਪਿੱਟ ਕੇ, ਤੇ ਕਰਮ ਵਾਲਾ ਸੀ ਵੈਸੇ ਤਾਂ ਇਹ, ਜਿਵੇਂ ਚੱਲੀ ਗਿਆ। ਇਹ ਸੀ ਆਪਣੇ ਮਿਸ ਕਾਲਾਂ ਹੀ ਆਈਆਂ ਪਈਆਂ ਕੰਪਨੀ ਵਾਲਿਆਂ ਦੀਆਂ। ਤੇ ਆਪਾਂ ਤੁਹਾਨੂੰ YouTube ਚਲਾ ਕੇ ਦਿਖਾਉਣੇ ਕਿੰਨੇ ਚਿਰ ਚੱਲਦਾ, ਕਿੰਨਾ ਹੈਂਗ ਹੋ ਕੇ ਚੱਲਦਾ, ਠੀਕ ਹੈ। ਬਾਕੀ ਇਹਦੇ ਵਿੱਚ ਆਹ ਸਮਾਨ ਜਿਹਾ ਸੀ ਬਸ, ਆਪਣੇ ਕੋਲ ਆਹੀ ਹੁੰਦਾ ਸਾਰਾ। ਤੇ ਆਪਾਂ YouTube ਚਲਾ ਕੇ ਦਿਖਾਉਣੇ ਤੁਹਾਨੂੰ ਕਿੰਨੇ ਚਿਰ 'ਚ ਚੱਲਦਾ ਵੇ। ਹੁਣ ਤੇ ਵੇਖ ਮਿੰਟ ਚੱਲ ਪਿਆ ਨਾ, ਕਈ ਵਾਰ ਚੱਲਦਾ ਹੀ ਨਹੀਂ ਹੁੰਦਾ, ਤਿੰਨ ਤਿੰਨ ਚਾਰ ਵਾਰ ਵੀ ਕੱਟਿਆ ਜਾਂਦਾ, ਤਿੰਨ ਤਿੰਨ ਚਾਰ ਵਾਰੀ। ਇਹ ਆਪਣੇ ਦੂਸਰੇ ਚੈਨਲ ਦੀਆਂ ਵੀਡੀਓ ਆ, ਠੀਕ ਹੈ। ਆਹ ਪਤਾ ਨਹੀਂ ਕਿਵੇਂ ਇੱਥੋਂ ਆਈ ਜਾਂਦੀਆਂ ਵੀਡੀਓ ਜਿਹੀਆਂ। ਇਹ ਦੂਸਰੇ ਚੈਨਲ ਦੀਆਂ ਵੀਡੀਓ ਆ ਗਈਆਂ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਕੁਛ ਹੋਰ ਕੰਮ ਇਹਦੇ ਵਿੱਚ, ਹੋਰ ਕਿਆ ਹੈ ਹੁਣ ਹੋਰ ਦਿਖਾਉਣੇ ਤੁਹਾਨੂੰ ਕੋਈ।
ਇਹ 'ਚ ਪਈਆਂ ਗੇਮਾਂ, ਚਿਕਨ ਰੋਲ ਪਈ ਹੈ। ਇਹ 'ਚ ਵੀ ਬੜੇ ਪੈਸੇ, ਜਿੰਨੇ ਇਹਦੇ ਕਮਾਉਂਦਾ ਸੀ ਇਹਦੇ ਵਿੱਚ ਓਨੇ ਲੱਗ ਜਾਂਦੇ ਸੀਗੇ। ਬਣਦੀ ਨਹੀਂ ਕਿਤੇ ਗੱਲ, ਨਾ ਇਹ 'ਚੋਂ ਬਣੀ ਕੋਈ। ਗੈਲਰੀ ਖੋਲ੍ਹ ਲੈਂਦੇ ਹਾਂ ਥੋੜ੍ਹਾ ਜਿਹਾ, ਇੱਕ ਮਿੰਟ ਰੁਕ ਜਾਓ। ਗੈਲਰੀ 'ਚ ਦਿਖਾਉਣ ਵਾਲੀਆਂ ਕੋਈ ਚੀਜ਼ਾਂ ਹੋਈਆਂ ਤਾਂ ਦਿਖਾ ਦਿੰਦੇ ਹਾਂ ਤੁਹਾਨੂੰ ਕੋਈ। ਕੰਮ ਦੀ ਤਾਂ ਕੋਈ ਚੀਜ਼ ਹੈ ਨਹੀਂ, ਤੁਹਾਨੂੰ ਆਹ ਚੀਜ਼ ਦਿਖਾ ਦਿੰਦੇ ਹਾਂ। ਭੂਤਾਂ ਦਿਖਾਉਣੀਆਂ ਭੂਤਾਂ। ਤਾਂ।